ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ ਇਹ ਕਿਹੜਾ ਸਿਸਟਮ ਆਉਂਦਾ ਜਾ ਰਿਹਾ, ਠੀਕ ਹੈ, 3 ਅਕਤੂਬਰ ਤੋਂ ਲੈ ਕੇ ਤੇ 7-8 ਅਕਤੂਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ, ਜ਼ਿਲ੍ਹਿਆਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਵਿੱਚ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਤੇ ਗੜੇਮਾਰੀ ਵੀ ਕਈ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ, ਤੇਜ਼ ਹਨੇਰ ਝੱਖੜ ਵੀ ਚੱਲ ਸਕਦਾ, ਜਿਸ ਦੀ ਗਤੀ 50, 60, ਕਿਤੇ 60 ਤੋਂ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਵੇਖਣ ਨੂੰ ਮਿਲ ਸਕਦੀ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 2 ਅਕਤੂਬਰ ਨੂੰ ਪੰਜਾਬ ਵਿੱਚ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਗਿਆ। ਸਰਹੱਦੀ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਪਠਾਨਕੋਟ ਤੋਂ ਲੈ ਕੇ ਕੁਝ ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ ਜਾਂ ਦੱਖਣੀ ਆਪਣੇ ਰਾਜ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਮੱਧ ਕੇਂਦਰ ਹੋ ਗਿਆ, ਲੁਧਿਆਣਾ ਤੋਂ ਲੈ ਕੇ ਕੁਝ ਪਟਿਆਲਾ, ਸੰਗਰੂਰ ਦੇ ਇਲਾਕੇ, ਮੋਹਾਲੀ ਹੋ ਗਿਆ ਜਾਂ ਆਪਣੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ। ਇੱਥੇ ਕੁਝ ਖੇਤਰਾਂ 'ਚ 2 ਅਕਤੂਬਰ ਨੂੰ ਟੁੱਟਵੀਆਂ ਕਾਰਵਾਈਆਂ ਹੋਈਆਂ, ਕਿਤੇ ਕਿਤੇ ਹਲਕੇ ਦਰਮਿਆਨੇ ਜਿਹੜੇ ਛਰਾਟੇ ਦਰਜ ਕੀਤੇ, ਕੁਝ ਖੇਤਰ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲੀਆਂ ਨੇ। ਹਨੇਰ ਝੱਖੜ ਕੁਝ ਖੇਤਰਾਂ 'ਚ ਵੇਖਣ ਨੂੰ ਮਿਲਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਰਿਹਾ 2 ਅਕਤੂਬਰ 2025 ਨੂੰ। ਤਾਂ ਹੁਣ ਆਪਾਂ ਗੱਲ ਕਰਦੇ ਹਾਂ 3 ਅਕਤੂਬਰ, ਠੀਕ ਹੈ, 3 ਤੇ 4 ਅਕਤੂਬਰ ਨੂੰ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਯਾਨੀ ਕਿ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇ, ਕੁਝ ਹੋ ਸਕਦਾ ਸਰਹੱਦੀ ਇਲਾਕੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਦੱਖਣੀ ਪੱਛਮੀ ਰਾਜਸਥਾਨ ਹੋ ਗਿਆ ਜਾਂ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ 3 ਤੇ 4 ਅਕਤੂਬਰ, ਠੀਕ ਹੈ, 2 ਦਿਨਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ ਆ। ਮੇਨ ਆਪਾਂ ਗੱਲ ਕਰੀਏ 5, 6, 7, 3 ਦਿਨ ਮੇਨ ਰਹਿਣਗੇ ਤੇ 8 ਅਕਤੂਬਰ ਤੱਕ 5, 6, 7, 8 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ, ਭਾਵੇਂ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਹੋਵੇ ਜਾਂ ਆਪਣਾ ਫਰੀਦਕੋਟ ਹੋਵੇ, ਮੁਕਤਸਰ ਹੋਵੇ, ਫਾਜ਼ਿਲਕਾ, ਦੱਖਣੀ ਖੇਤਰ ਹੋ ਗਿਆ, ਫਰੀਦਕੋਟ ਮੁਕਤਸਰ ਦੇ ਨਾਲ ਲੱਗਦੇ ਬਠਿੰਡਾ ਹੋ ਗਿਆ ਜਾਂ ਮਾਨਸਾ ਦੇ ਖੇਤਰ ਹੋ ਗਏ, ਮੋਗਾ ਤੋਂ ਲੈ ਕੇ ਬਰਨਾਲਾ ਦੇ ਖੇਤਰ, ਲੁਧਿਆਣਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਨਾਲ ਲੱਗਦੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਪੂਰਬੀ ਖੇਤਰ ਹੋ ਗਏ ਪਟਿਆਲਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਹੁਸ਼ਿਆਰਪੁਰ ਤੋਂ ਲੈ ਕੇ ਨਵਾਂ ਸ਼ਹਿਰ, ਲੁਧਿਆਣਾ ਦੇ ਮਲੇਰਕੋਟਲਾ ਦੇ ਭਾਗ ਹੋ ਗਏ, ਇਸ ਦੇ ਆਸ-ਪਾਸ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਖੇਤਰ ਹੋ ਗਏ, ਬਾਕੀ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਯਾਨੀ ਕਿ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ। 5 ਤੋਂ ਲੈ ਕੇ, ਠੀਕ ਹੈ, 8 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ, ਰੈੱਡ ਵਾਰਨਿੰਗ ਆ ਗਈ ਪੰਜਾਬ ਦੇ ਕਾਫੀ ਖੇਤਰਾਂ ਵਿੱਚ, ਆਪਣੇ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਹਰਿਆਣਾ ਦੇ ਨਾਲ ਲੱਗਦੇ ਖੇਤਰ, ਪਹਾੜਾਂ ਵਾਲੀ ਸਾਈਡ ਦੇ ਹੋ ਗਏ, ਮੱਧ ਕੇਂਦਰ ਹੋ ਗਏ, ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਹਨੇਰ ਝੱਖੜ ਦੇ ਨਾਲ, ਠੀਕ ਹੈ, ਇੱਕ ਅੱਧੀ ਵਾਰ ਹੋ ਸਕਦਾ ਹਨੇਰ ਝੱਖੜ ਕਾਫੀ ਤੇਜ਼ ਵੇਖਣ ਨੂੰ ਮਿਲ ਸਕਦਾ, ਜਿਸ ਦੀ ਗਤੀ 50, 60, ਕਿਤੇ 60 ਤੋਂ 70, ਕਿਤੇ 80, 90 ਤੱਕ ਪਹੁੰਚ ਸਕਦੀ ਹੈ। ਬਾਕੀ ਆਪਾਂ ਗੱਲ ਕਰੀਏ ਟੁੱਟਵੇਂ ਤੌਰ ਤੇ ਗੜੇਮਾਰੀ ਵੀ ਜਿਹੜੀ ਵੇਖਣ ਨੂੰ ਮਿਲੇਗੀ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ, ਯਾਨੀ ਕਿ ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਉੱਤਰ ਪੂਰਬੀ ਇਲਾਕੇ, ਹਰਿਆਣਾ ਦੇ ਨਾਲ ਲੱਗਦੇ, ਰਾਜਸਥਾਨ ਦੇ ਨਾਲ ਲੱਗਦੇ, ਪੱਛਮੀ ਸਰਹੱਦੀ ਹੋ ਗਏ ਜਾਂ ਮੱਧ ਕੇਂਦਰ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਇਹਨਾਂ ਵਿੱਚ ਟੁੱਟਵੇਂ ਤੌਰ ਤੇ ਕੁਝ ਖੇਤਰਾਂ ਵਿੱਚ ਨਿੱਕੀ ਮੋਟੀ ਜਾਂ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ, ਯਾਨੀ ਕਿ ਹਲਕੀ ਤੋਂ ਲੈ ਕੇ ਮੋਟੀ, ਬਰੀਕ ਜਾਂ ਮੋਟੀ ਤੋਂ ਲੈ ਕੇ ਕੁਝ ਖੇਤਰਾਂ ਵਿੱਚ ਤਗੜੇ ਰੂਪ ਵਿੱਚ ਗੜੇਮਾਰੀ ਵੇਖਣ ਨੂੰ ਮਿਲ ਸਕਦੀ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਮੀਂਹ ਦੀਆਂ ਕਾਫੀ ਜਿਹੜੀ ਝੱਟਾਂ ਲੱਗ ਸਕਦੀਆਂ। ਕਈ ਖੇਤਰ ਹਲਕੇ ਦਰਮਿਆਨੇ ਤੋਂ ਲੈ ਕੇ ਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਪੰਜਾਬ ਦੇ ਬਹੁਤੇ ਖੇਤਰਾਂ ਮੇਨ ਜਿਹੜਾ ਸਿਸਟਮ ਰਹੇਗਾ 5, 6, 7, 8 ਅਕਤੂਬਰ, ਠੀਕ ਹੈ, ਤੇ 3 ਤੋਂ 4 ਦਿਨ ਮੇਨ ਰਹਿਣਗੇ। ਪੰਜਾਬ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। 3 ਤੇ 4 ਅਕਤੂਬਰ ਨੂੰ, ਜਿਸ ਤਰ੍ਹਾਂ 2 ਅਕਤੂਬਰ ਨੂੰ ਵਾਪਰਿਆ, ਉਸ ਤਰ੍ਹਾਂ 3 ਤੇ 4 ਅਕਤੂਬਰ ਨੂੰ ਕਾਰਵਾਈਆਂ ਰਹਿ ਸਕਦੇ, ਯਾਨੀ ਕਿ ਉਸ ਦੇ 4 ਨੂੰ ਥੋੜ੍ਹੇ ਕਾਰਵਾਈਆਂ ਵੱਧ ਸਕਦੀਆਂ ਨੇ। ਮੇਨ ਤੌਰ ਤੇ 3 ਅਕਤੂਬਰ ਨੂੰ ਥੋੜ੍ਹੇ ਟੁੱਟਵੀਆਂ ਰਹਿ ਸਕਦੇ, 4 ਅਕਤੂਬਰ ਤੋਂ ਕਾਰਵਾਈ ਵਧਣ ਦੇ ਆਸਾਰ ਨੇ, ਯਾਨੀ ਕਿ ਪੱਛਮੀ ਸਰਹੱਦੀ ਇਲਾਕੇ ਦਾ ਸਿਸਟਮ ਸ਼ੁਰੂ ਹੋਵੇਗਾ ਕਿ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ, ਠੀਕ ਹੈ, ਪਹੁੰਚਿਆ, ਯਾਨੀ ਕਿ 3 ਤੋਂ ਲੈ ਕੇ 4 ਅਕਤੂਬਰ ਦੇ ਦਰਮਿਆਨ ਜਿਹੜਾ ਸਿਸਟਮ ਪਹੁੰਚੇਗਾ ਪੱਛਮੀ IWD, ਯਾਨੀ ਕਿ ਪੱਛਮੀ ਗੜਬੜੀ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਮੇਨ ਸਿਸਟਮ 5, 6, 7, 8 ਅਕਤੂਬਰ ਇਹਨਾਂ ਦਿਨਾਂ ਦੇ ਦਰਮਿਆਨ ਬਹੁਤੇ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈ ਸਕਦਾ। ਇੱਕ ਜਿਹੜਾ ਲੋ ਪ੍ਰੈਸ਼ਰ ਏਰੀਆ ਬਣਿਆ ਬੰਗਾਲ ਦੀ ਖਾੜੀ ਤੋਂ ਹੋਰੀਅਲ ਜਿਹੜਾ ਯੂਪੀ ਦੇ ਖੇਤਰਾਂ ਤੱਕ ਪਹੁੰਚੇਗਾ, ਜਿਸ ਦੇ ਨਾਲ ਨਮੀ ਵਾਲੀਆਂ ਹਵਾਵਾਂ ਲਗਾਤਾਰ ਪਹੁੰਚਣਗੀਆਂ ਅਰਬ ਸਾਗਰ ਤੋਂ ਹੋ ਗਿਆ ਜਾਂ ਬੰਗਾਲ ਦੀ ਖਾੜੀ ਤੋਂ, ਜਿਸ ਕਰਕੇ ਇੱਕ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਇੱਕ ਜਿਹੜਾ WD ਪਹੁੰਚੇਗਾ, ਦੋਵਾਂ ਸਿਸਟਮਾਂ ਦੇ ਨਾਲ ਪ੍ਰਭਾਵ ਦੇ ਕਾਰਨ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰ ਹਲਕੇ ਦਰਮਿਆਨੇ ਦੇ ਨਾਲ, ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ, ਗੜੇਮਾਰੀ ਵੀ ਬਹੁਤੇ ਖੇਤਰਾਂ ਵੇਖਣ ਨੂੰ ਮਿਲ ਸਕਦੀ। ਹਨੇਰ ਝੱਖੜ ਵੀ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 3 ਤੇ 4 ਅਕਤੂਬਰ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ, ਫਿਰ ਵੀ ਟੁੱਟਵੇਂ ਤੌਰ ਤੇ ਮੀਂਹ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਜਿਹੜਾ ਵੇਖਣ ਨੂੰ ਮਿਲ ਸਕਦਾ, ਯਾਨੀ ਕਿ ਤੇਜ਼ ਆਪਾਂ ਗੱਲ ਕਰੀਏ ਕਿਤੇ ਕਿਤੇ ਤੇਜ਼ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਹਨੇਰ ਝੱਖੜ ਵੀ ਕੁਝ ਖੇਤਰਾਂ ਵਿੱਚ ਗਰਜ ਚਮਕ ਦੇ ਨਾਲ ਹਨੇਰੀ ਪਹੁੰਚ ਸਕਦੀ, ਠੰਡੀਆਂ ਹਵਾਵਾਂ ਪਹੁੰਚ ਸਕਦੀਆਂ ਨੇ। ਬਾਕੀ ਆਪਾਂ ਗੱਲ ਕਰੀਏ 3 ਤੇ 4 ਅਕਤੂਬਰ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਤਾਂ ਮੇਨ ਤੌਰ ਤੇ 4-5 ਤੋਂ ਲੈ ਕੇ ਜਾਂ 5-6 ਤੋਂ ਲੈ ਕੇ 7-8 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਰਡਾਰ ਸਿਸਟਮ ਵਿੱਚ ਵੇਖ ਸਕਦੇ, ਰੈੱਡ ਵਾਰਨਿੰਗ ਆ ਗਈ। ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਇੱਕ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈ ਸਕਦਾ, ਗੜੇਮਾਰੀ ਵੀ ਬਹੁਤੇ ਖੇਤਰਾਂ ਵੇਖਣ ਨੂੰ ਮਿਲ ਸਕਦੀ। ਬਾਕੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੱਕ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।